ਸਤਿ ਸ੍ਰੀ ਅਕਾਲ ਬਾਈਓ, ਹੋ ਜੋ ਕਰਾਂ ਤਕੜੇ ਟੈਟ ਫੈਟ, ਪੀ ਕੇ ਚਾਹ ਪਾਣੀ। ਅੱਜ ਤੁਹਾਨੂੰ ਗੁਲਾਬ ਸਿੱਧੂ ਤੇ ਸਰਪੰਚ ਵਾਲੇ ਮਸਲੇ ਦੀ ਲੈਬ ਸੁਣਾਉਣਾ, ਮੰਡੀ ਦੀ ਰਾਮ ਕਹਾਣੀ। ਪਰਸੋਂ ਘਰਦਿਆਂ ਨੇ ਮੈਨੂੰ ਪਾਤੜਾਂ ਮੰਡੀ 'ਚ ਮੁੱਛਲ ਜੀਰੀ ਲੈ ਕੇ ਭੇਜ ਤਿਆ। ਪਹਿਲਾਂ ਤਾਂ ਸਿਆਣਿਆਂ ਤੋਂ ਸੁਣਦੇ ਹੁੰਦੇ ਤੀ ਵੀ ਜਿਹੜਾ ਘਰੇਲੂ ਇਲਾਜ ਆ, ਇਹ ਅੰਗਰੇਜ਼ੀ ਦਵਾਈਆਂ ਨਾਲੋਂ ਸਸਤਾ, ਵਧੀਆ ਤੇ ਗੁਣਾਕਾਰੀ ਹੁੰਦਾ ਹੈ। ਉੱਥੇ ਮੰਡੀ 'ਚ ਲੈਬ ਹੁੰਦਾ ਵੀ ਦੇਖ ਲਿਆ। ਐਨੇ ਨਜ਼ਾਰੇ ਤਾਂ ਕਦੇ ਪੰਜ ਹਜ਼ਾਰ ਦੀ ਟਿਕਟ ਲੈ ਕੇ ਸਿਨੇਮੇ 'ਚ ਨਹੀਂ ਆਏ, ਜਿੰਨੇ ਤਮਾਸ਼ੇ ਬਾਬਿਆਂ ਨੇ ਗੁਲਾਬ ਸਿੱਧੂ ਤੇ ਸਰਪੰਚ ਵਾਲੇ ਮਸਲੇ ਤੇ ਮੰਡੀ 'ਚ ਦਿਖਾਏ। ਲਓ ਜੀ, ਅਸੀਂ ਬਣ ਬਣ ਦੀ ਲੱਕੜੀ ਬੋਰੀਆਂ ਤੇ ਬੈਠੇ, ਮਲੀਮ ਸਾਨੂੰ ਚਾਹ ਫੜਾ ਗਿਆ। ਉਧਰੋਂ ਕਿਸੇ ਪਿੰਡ ਤੋਂ ਕਿਸੇ ਦੀ ਜੀਰੀ ਦਾ ਗੇੜਾ ਲੈ ਕੇ ਮੈਂਬਰ ਸਾਹਿਬ ਆ ਗਿਆ। ਉਹ ਆ ਕੇ ਹਲੇ ਸਾਡੇ ਕੋਲ ਖੜੀ ਤੀ, ਪਿੱਛੇ ਬੈਠੇ ਇੱਕ ਸ਼ਰਾਰਤੀ ਜਿਹੇ ਜਵਾਕ ਨੇ ਸਣੇ ਸਰਪੰਚ ਸਾਰਾ।